Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਚੈੱਕ ਦੀ ਵੈਰਾਈਟੀ ਆ ਗਈ ਜੀ। ਪਸ਼ਮੀਨਾ ਚੈੱਕ ਸਪੈਸ਼ਲ ਆਫਰ ਸੰਗਰਾਂਦ ਤੱਕ ਸੇਲ ਚੱਲ ਰਹੀ ਹੈ ਜੀ, ਚੌਦਾਂ ਜਨਵਰੀ ਤੱਕ ਸੇਲ ਦੇ ਉੱਤੇ ਜੀ। ਪਸ਼ਮੀਨਾ ਚੈੱਕ ਦਾ ਸੂਟ ਸਿਰਫ ਡੇਢ ਸੌ ਦਾ ਕਰਤਾ ਜੀ ਇਹ।
ਆ ਦੇਖੋ ਜੀ,
ਰੰਗ ਡਿਜ਼ਾਈਨ ਦੇਖੀ ਚੱਲੋ, ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਛੇਤੀ ਆਓ ਸਾਵੇਂ ਰੰਗਾਂ ਦੇ ਵਿੱਚ ਮਾਲ ਲਿਜਾਣ ਵਾਸਤੇ। ਆਹ ਦੇਖੀ ਚੱਲੋ ਜੀ, ਇੱਕ ਨਾਲ ਦੇ ਚਾਹੇ ਦਸ ਦਸ ਸੂਟ ਲਓ, ਚਾਹੇ ਵੀਹ ਵੀਹ ਸੂਟ ਲਓ, ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਰੰਗ ਡਿਜ਼ਾਈਨ ਦੇਖੀ ਚਲੋ ਜੀ, ਪੂਰੇ ਵੱਡੇ ਵੱਡੇ ਲੰਪ, ਇੱਕ ਨਾਲ ਦੇ ਪੰਜਾਹ ਪੰਜਾਹ ਚਾਲੀ ਚਾਲੀ ਸੂਟਾਂ ਦਾ ਮਾਲ ਪਹੁੰਚ ਚੁੱਕਿਆ ਹੈਗਾ। ਜਿਹੜੇ ਵੀ ਕਸਟਮਰ ਮੁੜ ਕੇ ਗਏ ਸੀਗੇ, ਨੋਟ ਕਰੋ ਤੇ ਛੇਤੀ ਪਹੁੰਚੋ ਆ ਕੇ।
ਪੂਰਾ ਗਰਮ ਕੱਪੜੇ ਤੇ ਹੈ ਜੀ ਇਹ, ਰੇਜਿੰਗ ਵਾਲਾ ਦੇਖੋ, ਥੱਲੇ ਰੇਜਿੰਗ ਆ ਪੂਰੀ।
ਪੂਰਾ ਰੇਂਜ ਵਾਲਾ ਕੱਪੜਾ ਜੀ, ਗਰਮ ਕੱਪੜੇ ਦੇ ਉੱਤੇ ਹੈਗਾ। ਸਿਰਫ
ਫੈਂਸੀ ਫੈਂਸੀ ਰੰਗਾਂ ਦੇ ਵਿੱਚ ਆ ਸਾਰੇ, ਫੈਂਸੀ ਰੰਗ ਸਾਰੇ, ਫਿੱਕੇ ਲੈ ਲਓ, ਗੂੜੇ ਲੈ ਲਓ, ਦੇਖੋ।
ਸਿਰਫ ਡੇਢ ਸੌ ਦੇ ਵਿੱਚ ਜੀ। ਸਪੈਸ਼ਲ ਆਫਰ ਹੈ ਜੀ ਚੌਦਾਂ ਜਨਵਰੀ ਤੱਕ, ਚੌਦਾਂ ਜਨਵਰੀ ਤੱਕ ਸੰਗਰਾਂਦ ਤੱਕ ਸਪੈਸ਼ਲ ਆਫਰ ਲੱਗੀ ਹੋਈ ਹੈ ਜੀ ਸਪੈਸ਼ਲ ਇਹ Bhraava Di Hatti ਦੇ ਉੱਤੇ ਜੀ। ਬਹੁਤ ਗਾਹਕ ਮੁੜ ਕੇ ਗਿਆ ਸੀਗਾ, ਰੰਗ ਖਤਮ ਹੋ ਗਏ ਸੀਗੇ, ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਹੁਣ ਜਿੰਨੇ ਮਰਜ਼ੀ ਲਿਜਾ ਸਕਦਾ ਜੀ ਕੋਈ, ਕਿਸੇ ਨੇ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਇਕੱਠੇ ਜਿੰਨੇ ਲੈਣੇ ਆ ਉਹਨੇ ਲਿਜਾ ਸਕਦਾ ਜੀ। ਹੁਣ ਪਹਿਲਾਂ ਮੁੜ ਕੇ ਗਿਆ ਸੀ ਗਾਹਕ, ਕੋਈ ਦਸ ਦਸ ਸੂਟ ਮੰਗਦਾ ਸੀ, ਕੋਈ ਅੱਠ ਮੰਗਦਾ ਸੀ, ਸੂਟ ਸਾਡੇ ਕੋਲ ਖਤਮ ਹੋ ਗਿਆ ਜੀ। ਦੋ ਦਿਨ ਮਾਲ ਸਟਾਕ ਖਤਮ ਹੋ ਗਿਆ ਸੀਗਾ ਜੀ। ਦੋ ਦਿਨ ਸਟਾਕ ਖਤਮ ਹੋਣ ਕਰਕੇ ਬਹੁਤ ਗਾਹਕ ਮੁੜ ਕੇ ਗਿਆ ਸੀਗਾ, ਸਟਾਕ ਫੁੱਲ ਪਹੁੰਚ ਚੁੱਕਿਆ ਜੀ।
ਮੋਟੀ ਡੱਬੀ ਲੈ ਲਓ ਭਾਵੇਂ ਬਰੀਕ ਡੱਬੀ ਲੈ ਲਓ, ਸਾਰੇ ਰੰਗਾਂ ਦੇ ਵਿੱਚ, ਸਾਰੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਲਾਈਟ ਕਲਰ ਲੈ ਲਓ, ਡਾਰਕ ਕਲਰ ਲੈ ਲਓ।
ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਨੇ ਸਾਰੇ।
ਜਮਾ ਬਰੀਕ ਡੱਬੀ ਵੀ ਆਈ ਆ, ਦਰਮਿਆਨੀ ਡੱਬੀ ਵੀ ਆ, ਮੋਟੀ।
ਆਹ ਦੇਖੋ ਕਲਰ ਦੇਖੋ ਜੀ, ਸਾਰੇ ਸ਼ਾਨਦਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿਹੜਾ ਮਰਜ਼ੀ ਕਲਰ ਦੇ ਸਕਰੀਨਸ਼ਾਟ ਲਵੋ ਤੇ ਸਾਵਾਂ ਡਿਜ਼ਾਈਨ ਤੇ ਸਾਵਾਂ ਕਲਰ। ਇੱਕ ਨਾਲ ਦੇ ਦਸ ਸੂਟ ਲਓ ਚਾਹੇ ਵੀਹ ਸੂਟ ਲਓ, ਲੰਪਾਂ ਦੇ ਲੰਪ ਮਾਲ ਸਟਾਕ ਮਾਲ ਪਹੁੰਚ ਚੁੱਕਿਆ ਜੀ। ਪੂਰਾ ਫੁੱਲ ਸਟਾਕ ਆ ਗਿਆ ਜੀ। ਵੱਡੇ ਵੱਡੇ ਲੰਪਾਂ ਦੇ ਵਿੱਚ ਮਾਲ, ਸੌ ਸੌ ਸੂਟ ਦਾ ਇੱਕ ਲੰਪ ਵੱਡਾ ਪਹੁੰਚ ਚੁੱਕਿਆ ਜੀ।
ਪਸ਼ਮੀਨਾ ਚੈੱਕ, ਪਿਓਰ ਪਸ਼ਮੀਨੇ ਤੇ ਹੈ ਜੀ।
ਪਿਓਰ ਪਸ਼ਮੀਨਾ ਚੈੱਕ,
ਦੇਖੋ ਜੀ, ਰੰਗ ਦੇਖੋ ਕਿੰਨੇ ਸੋਹਣੇ ਹੈ ਜੀ।
ਰੰਗ ਸ਼ਾਨਦਾਰ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਭ ਨੂੰ ਪਤਾ ਲੱਗ ਸਕੇ ਕਿ ਚੈੱਕ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਪਹੁੰਚ ਚੁੱਕਿਆ ਜੀ।
ਦੇਖੋ ਜੀ,
ਸਾਰੇ ਕਸਟਮਰਾਂ ਨੂੰ ਪਤਾ ਲੱਗ ਸਕੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਫੁੱਲ ਸਟਾਕ ਪਹੁੰਚ ਚੁੱਕਿਆ ਜੀ। ਡੇਢ ਸੌ ਦੇ ਵਿੱਚ ਪਸ਼ਮੀਨਾ ਚੈੱਕ ਦਾ ਸੂਟ ਫੁੱਲ ਕੁਆਂਟੀਟੀ ਦੇ ਵਿੱਚ ਤੇ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ।
ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ, ਦੇਖੋ।
ਡਿਜ਼ਾਈਨਿੰਗ ਦੇਖੋ ਜੀ।
ਸ਼ਾਨਦਾਰ ਡਿਜ਼ਾਈਨ, ਪੂਰਾ ਵਧੀਆ ਕੱਪੜਾ ਜੀ, ਪੂਰਾ ਭਾ- ਭਾਰੀ ਹੈਵੀ ਕੁਆਲਿਟੀ ਦੇ ਉੱਤੇ ਜੀ, ਪੂਰਾ ਰੇਂਜ ਵਾਲਾ ਕੱਪੜਾ ਹੈਗਾ, ਪੂਰਾ ਰੇਂਜ ਵਾਲਾ ਕੱਪੜਾ ਜੀ ਇਹ। ਪੂਰਾ ਹੈਵੀ ਕੁਆਲਿਟੀ ਦੇ ਉੱਤੇ ਹੈ, ਫੁੱਲ ਰੇਂਜ ਦੇ ਵਿੱਚ ਹੈਗਾ। ਡੱਬੀ ਬਹੁਤ ਸ਼ਾਨਦਾਰ ਆਈ ਹੈ ਜੀ ਇੱਕ ਦਾ, ਬਹੁਤ ਸੋਹਣੀ ਡੱਬੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਫੁੱਲ ਸਟਾਕ ਦੇ ਵਿੱਚ ਮਾਲ ਆ ਗਿਆ ਜੀ। ਡੇਢ ਸੌ ਦੇ ਵਿੱਚ ਪਸ਼ਮੀਨਾ ਦਾ ਸੂਟ ਹੈ ਜੀ, ਪਸ਼ਮੀਨੇ ਦਾ ਸੂਟ ਡੇਢ ਸੌ ਦਾ, ਪਸ਼ਮੀਨਾ ਚੈੱਕ, ਸਟਾਕ ਫੁੱਲ ਆ ਗਿਆ ਜੀ ਇਹਦੇ ਵਿੱਚ।
Bhraava Di Hatti, bus stand road, Maur Mandi, district Bathinda ਚ ਹੈ ਜੀ ਇਹ। ਮੌੜ ਮੰਡੀ।
Bhraava Di Hatti, bus stand road, Maur Mandi, district Bathinda, Punjab.